ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ ਸ਼ਹਿਰ ਲਹਿਰੇ, ਤਹਿਸੀਲ ਵੀ ਲਹਿਰਾ ਗਾਗਾ ਆ ਬਾਈ ਹੋਰਾਂ ਦੀ ਤੇ ਜ਼ਿਲ੍ਹਾ ਕਹਿਣ ਨੂੰ ਸੰਗਰੂਰ ਆ ਜਾਂਦਾ, ਪਰ ਨੇੜੇ ਹਰਿਆਣਾ ਰਹਿੰਦਾ, ਹਰਿਆਣਾ ਥੋੜੀ ਦੂਰੀ ਤੇ ਆ। ਦੋ ਤਾਂ ਦਿਖਾਵਾਂਗੇ ਬੂਰੀਆਂ ਟੌਪ ਦੇ ਨਗੀਨੇ ਤੇ ਦੋ ਦਿਖਾਵਾਂਗੇ, ਇੱਕ ਦਿਖਾਵਾਂਗੇ ਆਪਾਂ ਤੁਹਾਨੂੰ HF ਬੱਚੀ, ਉਹ ਹੈਗੀ ਆ ਗੱਬਣ। ਦੋਹੇ ਬੂਰੀਆਂ ਮੰਨ ਲਓ ਵੀ ਟੌਪਰ ਹੀ ਨੇ ਜਮਾ, ਤਾਜ਼ੀਆਂ ਸੂਈਆਂ ਨੇ ਤੇ ਦੋਵਾਂ ਨਾਲ ਹੀ ਕੱਟੀਆਂ ਨੇ। ਤੇ ਬਾਕੀ ਆ ਜੋ ਗੱਲਬਾਤ ਸਾਰੀ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਦਾਂਗੇ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਲੱਕੀ ਫਿਰ। ਹੋਰ ਕਿਵੇਂ ਆ?
ਠੀਕ ਹੈ ਜੀ, ਵਧੀਆ।
ਚੜ੍ਹਦੀ ਕਲਾ?
ਵਧੀਆ ਜੀ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਚੱਲਦਾ ਜੀ, ਵਧੀਆ।
ਇੱਥੇ ਆਪਣਾ ਸਿਸਟਮ ਕੀ ਆ? ਡੈਰੀ ਦਾ ਕੰਮ ਆ?
ਬਾਹਰ ਦਾ ਕੰਮ ਵੀ ਹੈ ਜੀ, ਦੇਖੋ ਜਦੋਂ ਸਿਆਲ ਚ ਵਿਹਲੇ ਹੁੰਦੇ ਆ, ਉਹ ਆਪਣਾ ਮੇਨ ਕੰਮ ਦੁੱਧ ਦਾ ਹੀ ਹੈ ਜੀ।
ਠੀਕ ਹੈ। ਮੇਨ ਹੈਗਾ ਦੁੱਧ ਦਾ।
ਹਾਂਜੀ।
ਕੀ ਰੇਟ ਵਿਕ ਰਿਹਾ ਦੁੱਧ ਉਰੇ?
70 ਰੁਪਏ ਜੀ।
70। ਬਚਦਾ ਦੁੱਧ ਚੋਂ ਕੁਛ?
ਵਧੀਆ ਜੀ।
ਹੈ?
ਚੱਲੀ ਜਾਂਦਾ।
ਮੈਂ ਕਈ ਸੱਜਣ ਕਹਿੰਦੇ ਦੁੱਧ ਚੋਂ ਕੁਛ ਬਚਦਾ ਨਹੀਂ।
ਚੱਲੀ ਜਾਂਦਾ ਜੀ, ਠੀਕ ਹੈ।
ਵਧੀਆ ਚੱਲਦਾ ਕੰਮ?
ਵਧੀਆ ਜੀ, ਵਧੀਆ।
ਆ ਬੂਰੀਆਂ ਫਿਰ ਕਿਹੜੇ ਏਰੀਏ 'ਚ ਭਾਲ ਲੀਆਂ ਇਹ?
ਹਰਿਆਣੇ ਦੀਆਂ ਨੇ ਜੀ ਦੋਨੇ ਹਰਿਆਣੇ ਦੀਆਂ।
ਹੈਂ? ਕਹਿਣ ਨੂੰ ਤਾਂ ਨਹੀਂ?
ਨਾ ਜੀ ਨਾ, ਹਰਿਆਣੇ ਦੀ ਪਿਓਰ ਓਰੀਜਨਲ ਹਰਿਆਣੇ ਦੀ।
ਓਰੀਜਨਲ ਹਰਿਆਣੇ। ਉਹ ਤੋਂ ਕਰ ਲਈ ਸ਼ੁਰੂ?
ਕਰ ਲਓ ਜਿਹੜੀ ਤੋਂ ਮਰਜ਼ੀ ਕਰ ਲਓ।
ਉਹ ਤੇ ਮਾਰ ਗਿਆ ਰੀ ਪਹਿਲਾਂ ਕੈਮਰਾ, ਉਹਦੀ ਫੇਸ ਕੁਆਲਿਟੀ ਤੇ ਮਾਰਦੇ ਤੇ ਉਸ ਤੋਂ ਬਾਅਦ ਉਹਦੀ ਦਿਖਾ ਦੀ ਸੱਜਣਾ ਬਾਡੀ, ਨੇੜੇ ਨਾ ਜਾਈ, ਥੋੜਾ ਡਰਦੀ ਆ।
ਚੜ੍ਹਦੀ ਤੋਂ ਚੜ੍ਹਦੀਆਂ ਨੇ ਸਾਰੀਆਂ ਜੀ। ਕੈਮਰੇ ਤੋਂ ਡਰਦੀ।
ਨਗੀਨੇ ਦੋਨੇ ਟੌਪ ਚ ਆ ਗਏ ਬੂਰੀ ਦੇ ਜਮਾ ਐਨ ਫੁੱਲ ਟੌਪ ਜਿਹਨੂੰ ਆਪਾਂ ਕਹਿ ਦਈਏ। ਕੱਦ ਵਿੱਡ ਵੀ ਫੁੱਲ ਡਾਬਲਾ ਤੇ ਬਾਡੀ ਬੂਡੀ ਵਾਲਾ ਤੇ ਇਹਦਾ ਸੱਜਣੋਂ ਕੋਈ ਲੇਖਾ ਹੀ ਨਹੀਂ ਹੈਗਾ, ਕਿਉਂਕਿ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਹਾਥੀ ਹਾਥੀ ਜਿੰਨੀ ਬਾਡੀ ਆ। ਤੇ ਨਾਲ ਇਹਦੇ ਕੱਟੀ ਆ, ਇੱਥੋਂ ਵਿਊ ਕਰਕੇ ਦਿਖਾ ਦੇ ਗੈਰੀ, ਨਾੜੂਆ ਕੱਟੀ ਦਾ ਆ ਗਿਆ ਨਾਲ। ਇਹ ਸੂਆ ਕਿੰਨੇ ਦਿਨ ਦਾ ਬਾਈ ਇਹਦਾ?
ਸੂਆ ਚੌਥਾ ਦਿਨ ਹੈ ਜੀ ਸੂਈ ਨੂੰ।
ਚੌਥਾ ਦਿਨ।
ਹਾਂਜੀ।
ਕਿੰਨੀ ਬੌਲੀ ਆ ਇਸ ਟਾਈਮ?
12 ਕਿਲੋ ਦੁੱਧ ਤਿਆਰ ਹੈ ਜੀ।
12 ਕਿਲੋ।
ਐਨ ਬੋਲੇ ਤੋਂ ਸਟਾਰਟ ਹੋਈ ਹੈ ਜੀ, 10 ਕਿਲੋ ਤੋਂ ਬਾਅਦ।
12 ਕਿਲੋ ਆਪਾਂ ਡੰਗ ਦੋ ਡੰਗ ਤਸੱਲੀ ਕਰਾ ਦਾਂਗੇ।
ਜਮਾ ਜੀ ਜਮਾ, ਚਾਰ ਟੰਗ ਚੋ ਲਈ ਅਗਲਾ।
ਚਬਾਈ
ਪਾਈਆ ਵੀ ਨਹੀਂ ਕਰੂ, ਇੱਕ ਨੰਬਰ ਜੀ, 101 ਜਮਾ ਡਨ ਹੈ।
ਚਵਾਈ ਦੀ ਹੈਗੀ ਆ, ਬਾਈ ਕਹਿੰਦਾ 101, ਨਾਲ ਇਹਦੇ ਕੱਟੀ ਆ, ਸੂਆ ਚੌਥੇ ਦਿਨ ਦਾ ਤੇ ਆ ਗਈ ਤੁਹਾਡੇ ਸਾਹਮਣੇ ਬੂਰੀਆ ਤੇਲੀਆ ਆ ਗਈ ਜਮਾ ਪਿਓਰ। ਤੇ ਐ ਨੂੰ ਹੋ ਜਾ ਗੈਰੀ, ਪਛਾਣ ਵਾਲੇ ਬੰਨੇ ਦਾ ਖੋਲ ਕੇ ਤੋਰ ਦੇ ਬਾਈ ਬੁੱਝ ਕੇ। ਆ ਨਾਲ ਬੱਚਾ ਲੈ ਜਾਓ, ਜੇ ਬੱਚੇ ਕਰਕੇ ਕਰੂਗੀ ਥੋੜਾ। ਬੱਚਾ ਖੁੱਲਾ ਨਾਲ, ਜੇ ਕੱਲੀ ਤੁਰਦੀ ਆ ਕੱਲੀ ਤੋਰ ਦੇ, ਪਰਲੇ ਬੰਨੇ ਹੋ ਬਾਈ, ਉਧਰਲੇ ਬੰਨੇ ਹੋ ਕੇ ਦਿਖਾ, ਕਿਉਂਕਿ ਡਰਦੀ ਆ ਥੋੜਾ ਜਿਹਾ।
ਕੱਲੀ ਨੂੰ ਤੋਰ ਦੇ, ਹੌਲੀ ਹੌਲੀ ਕੱਲੀ ਨੂੰ ਤੋਰ ਦੇ, ਬੱਚਾ ਰਹਿਣ ਦੇ। ਆਈ ਬਸ ਰਹਿਣ ਦੇ ਬੱਚਾ ਰਾਜੂ, ਬੱਚਾ ਰਹਿਣ ਦੇ। ਕੱਲੀ ਹੌਲੀ ਹੌਲੀ ਤੁਰੀ ਚੱਲ।
ਹਾਂ, ਬੁੱਝ ਕੇ ਤੋਰ ਦੇ। ਬਾਡੀ ਬੂਡੀ ਆ ਗਈ ਫੁੱਲ, ਕੱਦ ਵਿੱਡ ਵੀ ਇਹਦਾ ਸੱਜਣੋਂ ਫੁੱਲ ਵੱਡਾ।
ਚੱਲ ਚੱਲ
ਇਹ ਸੂਆ ਹੈਗਾ ਦੂਜਾ ਤੇ ਕੱਦ ਇਹਦਾ ਆ ਗਿਆ ਸੱਜਣੋਂ ਫੁੱਲ ਵੱਡਾ, ਬਾਡੀ ਵੀ ਫੁੱਲ ਆ ਤੇ ਆਰਡਰ ਕੁਆਲਿਟੀ ਵੀ ਟੌਪ ਆ ਝੋਟੀ ਦੀ ਜਮਾ।
ਅੱਗੇ ਅੱਗੇ।
ਥਣ ਵੀ ਕੱਲਾ ਕੱਲਾ ਲੱਗਿਆ। ਚਬਾਈ ਦੀ ਲੱਕੀ ਕਿਵੇਂ ਆ ਇਹ?
ਇੱਕ ਨੰਬਰ ਹੈ ਜੀ, 100 ਦਾ 100 ਜੀ।
100 ਦਾ 100। ਆ ਨਾਲ ਇਹਦੇ ਆ ਗਈ ਕੱਟੀ ਤੇ ਨਾੜੂਆ ਬੱਚੇ ਦਾ ਨਾਲ ਆ, ਕਿਉਂਕਿ ਤਾਜ਼ਾ ਸੂਆ ਪਸ਼ੂ ਆ, ਕਈ ਵਾਰੀ ਬੱਚੇ ਦਾ ਤੁਹਾਨੂੰ ਪਤਾ ਕਰਦਾ। ਇਧਰਲੇ ਬੰਨੇ ਨੂੰ ਦਿਖਾ ਦੀ ਗਾਰੀ, ਇੱਥੋਂ ਸਿੰਗਾਂ ਦੀ ਕੁਆਲਿਟੀ ਵੀ ਟੌਪ ਆ ਗਈ। ਲੈ ਚੱਲ ਬਾਈ ਇਹਨੂੰ ਅੰਦਰ ਨੂੰ ਲੈ ਚੱਲ। ਥੋੜਾ ਜਿਹਾ ਪਸ਼ੂ ਤਾਜ਼ੇ ਕਰਕੇ ਕਰਦਾ ਤੇ ਥਣ ਦਾ ਸਾਈਜ਼ ਵੀ ਸੋਹਣਾ ਤੇ ਆਰਡਰ ਦਾ ਸਾਈਜ਼ ਵੀ ਸੋਹਣਾ ਤੇ ਬਾਡੀ ਬੂਡੀ ਵਾਲਾ ਤੇ ਇਹਦਾ ਕੋਈ ਲੇਖਾ ਹੈ ਉਹ ਨਹੀਂ।
ਬਾਡੀ ਦੀ ਵੀ ਫੁੱਲ ਆ ਗਈ ਤੇ 12 ਕਿਲੋ ਬੌਲੀ ਬਾਈ ਕਹਿੰਦਾ ਇਹਦੇ ਥੱਲੇ ਤਿਆਰ ਹੈ, ਨਾੜੂਆ ਕੱਟੀ ਦਾ ਨਾਲ ਆ। ਤੇ ਇਹ ਦੁੱਧ ਲੱਕੀ ਕਿੰਨਾ ਕੁ ਪਾ ਸਕਦੇ ਤੇਰੇ ਤਜਰਬੇ ਨਾਲ?
16 ਕਿਲੋ ਤੋਂ ਬਾਅਦ ਜੀ, 17 ਕਿਲੋ, ਇੰਨਾ ਏਰੀਆ ਵਧੀਆ ਜੀ।
16 ਕਿਲੋ, 16-17 ਕਿਲੋ ਦੁੱਧ ਬਾਈ ਕਹਿੰਦਾ ਪਾ ਦੂ।
ਹਾਂਜੀ ਹਾਂਜੀ।
ਸੂਆ ਹੈਗਾ ਦੂਜਾ ਤੇ ਝੋਟੀ ਹੈਗੀ ਆ ਬਾਈ ਪ੍ਰਦਰਸ਼ਨੀ ਵਾਲੀ। ਇਹਦੇ ਪੈਸੇ ਕਿੰਨੇ ਲੈ ਲਾਂਗੇ ਲੱਕੀ?
ਫੋਨ ਤੇ ਕਰ ਲਾਂਗੇ ਜੀ, ਫੋਨ ਤੇ ਕਰ ਲਾਂਗੇ।
ਹੈ ਬਾਲੇ ਤਾਂ ਨਹੀਂ ਮੰਗਦਾ ਹੈ?
ਨਾ ਨਾ ਜੀ, ਬਾਲੇ ਨਹੀਂ ਮੰਗਦੇ।
ਕਿਤੇ ਫੋਨ ਤੇ ਮਾਂ ਝੋਲਾ ਭਰ ਕੇ ਮੰਗ ਲੂੰ।
ਨਾ ਨਾ ਜੀ, ਨਾ ਨਾ ਨਾ, ਗਾਹਕ ਬਣਾਉਣ ਵਾਲੀ ਗੱਲ ਕਰਾਂਗੇ ਜੀ। ਪਹਿਲੀ ਵਾਰ ਆ ਦੇਖੋ ਵੀਡੀਓ ਪਾਉਣ ਲੱਗਿਆ ਹੈ ਜੀ ਕੋਈ।
ਠੀਕ ਆ।
ਹਾਂ ਹਾਂ, ਪਹਿਲੀ ਹੈ ਜੀ, ਪਹਿਲੀ ਹੈ, ਕਦੇ ਨਹੀਂ ਪਵਾਈ ਜੀ।
ਵੀਡੀਓ ਵੀ ਲੱਕੀ ਕਹਿੰਦਾ ਜ਼ਿੰਦਗੀ ਦੀ ਪਹਿਲੀ ਆ ਨਾ, ਆ ਵੀਡੀਓ ਵੀ ਲੱਕੀ ਕਹਿੰਦਾ ਪਹਿਲੀ ਆ, ਪਹਿਲਾਂ ਕਦੇ ਪਵਾਈ ਨਹੀਂ। ਰੇਟ ਓਨਾ ਕੀ ਕਰਾਂਗੇ ਜਿੰਨੇ ਕੁ ਰੁਪਈਏ ਇਹ ਓਟ ਦੀ ਆ। ਤੇ ਹੁਣ ਗਹਿਰੀ ਮਾਰਦੇ 2 ਨੰਬਰ ਵਾਲੀ ਤੇ ਇੱਧਰਲੇ ਬੰਨੇ ਆ ਜਾ। ਇਹਦਾ ਸੁਭਾਅ ਨੂੰ ਥੋੜਾ ਠੰਡਾ ਲੱਗਦਾ ਤੈਨੂੰ ਹਨਾ।
ਇਹ ਤਾਂ ਨਿੱਗੀ ਹੈ ਜੀ।
ਇਹਦਾ ਆਰਡਰ ਦਿਖਾ ਗਹਿਰੀ ਇੱਥੋਂ ਓਏ। ਆਰਡਰ ਇਹਦਾ ਆ ਗਿਆ ਫੁੱਲ ਚੌੜਾ। ਆ ਗਈ ਇਹ ਵੀ ਬੂਰੀ ਬਾਈ ਹਨਾ। ਛਾਂਟ ਕੀ ਲਿਆਂਦੀਆਂ ਨੇ ਭਾਲ ਕੇ ਵੀ ਪਹਿਲੀ ਵੀਡੀਓ 'ਚ ਦੋ ਬੂਰੀਆਂ ਦਿਖਾਵਾਂਗੇ।
ਬੂਰੀਆਂ ਨੂੰ ਮੈਂ ਪਹਿਲੇ ਦਿਨੋਂ ਆਸ਼ਕ ਜੀ ਆਪਾਂ ਬੂਰੀਆਂ ਦੇ।
ਠੀਕ ਹੈ।
ਕੱਟੀਆਂ ਘਰੇ ਵੀ ਖੜੀਆਂ ਨੇ ਪੰਜਾ।
ਇਹਦੇ ਨਾਲ ਬੱਚਾ ਕੱਟੀ ਆ।
ਕੱਟੀ ਹੈ ਦੋਨਾਂ ਮਗਰ ਕੱਟੀਆਂ ਨੇ।
ਇਹਦਾ ਸੂਆ ਕਿਹੜਾ ਬਾਈ?
ਦੂਜਾ ਜੀ।
ਇਹਦਾ ਵੀ ਦੂਜਾ। ਹਾਂ ਤੋਰੀ ਬਾਈ ਖੋਲ ਕੇ ਇਹਨੂੰ ਤੋਰ ਦੇ ਖੋਲ ਕੇ।
ਹਾਂਜੀ, ਤੋਰ ਬਈ, ਤੋਰ ਦਿੰਦਾ ਹੀ ਤੋਰ ਲੈ।
ਆਰਡਰ ਰੱਖਦੀ ਆ ਸੱਜਣਾ ਅੱਗੇ ਪਿੱਛੇ ਦਾ।
ਬੱਚਾ ਰਹਿਣ ਦੇ ਤਾਰਾ ਜੀ, ਬੱਚਾ ਰਹਿਣ ਦੇ,
ਆ ਇਹ ਤਾਂ ਹੀ ਤੋਰਦੀ। ਥਣ ਵੀ ਕੱਲਾ ਕੱਲਾ ਲੱਗਿਆ ਤੇ ਬਾਡੀ ਇਹਦੀ ਵੀ ਸੁੱਖ ਨਾਲ ਕਾਪੀ ਲੱਗੂਗੀ ਉਹਦੀ।
ਹੌਲੀ ਹੌਲੀ ਤੋਰ।
ਇਹਦਾ ਸੂਆ ਕਿੰਨੇ ਦਿਨ ਦਾ ਬਾਈ?
ਇਹਦਾ 6 ਦਿਨ ਦਾ ਜੀ।
ਇਹਦਾ ਆ ਗਿਆ 6 ਦਿਨਾਂ ਦਾ ਤੇ ਨਾਲ ਇਹਦੇ ਬੱਚੀ ਆ ਗਈ ਇੱਕ ਵਿਚਾਲੇ ਹਨਾ।
ਹਾਂ, ਚੱਲਦੀ ਨਹੀਂ ਜੀ ਉਹ।
ਚੱਲਦੀ ਤਾਂ ਨਹੀਂ?
ਨਾ ਨਾ ਜੀ ਨਾ।
ਉਹ ਬਾਈ ਕਹਿੰਦਾ ਚੱਲਦੀ ਨਹੀਂ। ਆਰਡਰ ਦਾ ਸਾਈਜ਼ ਸੋਹਣਾ ਤੇ ਬਾਡੀ ਦਾ ਸਾਈਜ਼ ਵੀ ਸੋਹਣਾ ਉੱਤੋਂ, ਤੇ ਝੋਟੀ ਸਾਫ਼ ਆ ਹਰੇਕ ਪੱਖ ਤੋਂ, ਬਾਡੀ ਤੋਂ ਲਾ ਕੇ ਸਿੰਗ ਦੀ ਕੁਆਲਿਟੀ ਤੋਂ ਲਾ ਕੇ ਲਿਆ ਬਾਈ। ਤੇ ਆ ਗਈਆਂ ਬਾਈ ਇਹ ਦੋ ਹੀ ਪਿਓਰ ਬੂਰੀ ਚ ਆ ਗਈਆਂ, ਜਿਵੇਂ ਤੇਲੀਆ ਬੂਰੀਆ ਕਹਿ ਦਿੰਦੇ ਆ। ਤੇ ਇੱਕ ਖਾਸ ਗੱਲ ਇਹ ਆ ਵੀ ਇਹਨਾਂ ਦੋਹਾਂ ਵਾਂਗਰੀ ਕੱਟੀਆਂ ਨੇ ਲੱਕੀ ਹਨਾ।
ਹਾਂਜੀ, ਦੋਨੇ ਬੂਰੀਆਂ ਕੱਟੀਆਂ ਜੀ, ਵਧੀਆ ਟੀਕੇ ਦੀਆਂ।
ਦੋਵਾਂ ਵਾਂਗਰੀ ਕੱਟੀਆਂ। ਤੇ ਥਣ ਇਹਦਾ ਆ ਗਿਆ ਸੱਜਣੋਂ ਮੁੱਠੀ ਦੀ ਚਵਾਈ ਵਾਲਾ। ਇਹਦੀ ਚਵਾਈ ਲੱਕੀ ਕਿਵੇਂ ਆ?
100 ਦੀ 100 ਇੱਕ ਨੰਬਰ ਜਮੀ।
ਛੱਡ ਲਾ ਚੇਤਾ ਕੋਈ ਟੈਟ ਫੈਟ।
ਗਾਂ ਵਾਲਾ ਚੋਣ ਜਮੀ ਜੀ, ਰੂੰ ਵਰਗੀ, ਚਾਹੇ ਬੱਚੇ ਚੋਈ ਜਾਣ।
ਸੂਆ ਕਿੰਨੇ ਦਿਨ ਦੱਸਿਆ ਇਹਦਾ?
6 ਦਿਨ ਹੋ ਗਏ ਜੀ ਸੂਈ ਨੂੰ, ਦੁੱਧ 13 ਕਿਲੋ ਥੱਲੇ ਜਮਾ ਨੈਟ ਤਿਆਰ ਹੈ ਜੀ।
6 ਦਿਨਾਂ ਹੀ ਥੱਲੇ।
ਹਾਂਜੀ ਹਾਂਜੀ, ਦੁੱਧ ਇਹ ਵੀ 17 18 ਕਿਲੋ ਪਾ ਦੂ ਜੀ ਝੋਟੀ।
ਇਹ 17 ਦੇ ਗੇੜਾ।
ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਫਿਰ?
ਬਈ ਮੁੱਲ ਤਾਂ ਦੇਖੋ ਵਪਾਰੀ ਜੇ ਕਿਸੇ ਮੰਡੀ ਤੇ ਖੜੀ ਹੋਵੇ 2.5 3 ਕਰੀ ਜਾਣਾ, ਠੀਕ ਹੈ ਨਾ।
ਠੀਕ ਹੈ, ਆਪਾਂ ਨਹੀਂ ਕਰਨਾ ਨਾ ਫਿਰ।
ਹਾਂ, ਆਪਾਂ ਜਿਵੇਂ ਆਪਾਂ ਨੂੰ ਮਿਲ ਗਈ ਦੇਖੋ ਉਵੇਂ ਆਪਾਂ ਦੇ ਦਾਂਗੇ।
ਠੀਕ ਹੈ ਗੱਲ।
1,45,000 ਦੀ ਝੋਟੀ ਵੇਚਾਂਗੇ।
ਇਹ ਵੇਚਾਂਗੇ 1 ਲੱਖ ਤੇ 45 ਦੀ। ਉਹਦੇ ਚ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂ ਮਾੜਾ ਮੋਟਾ, ਬਸ ਜ਼ਿਆਦਾ ਨਹੀਂ ਹੋਣਾ ਜੀ।
ਆ ਮਾਨਤਾਨ ਉਹ ਚ ਥੋੜਾ ਬਹੁਤਾ ਹੋ ਜੂ, ਪਰ ਬਾਈ ਕਹਿੰਦਾ ਨਾ ਕੋਈ ਜ਼ਿਆਦਾ ਅੰਤਰ ਨਹੀਂ ਹੈਗਾ। ਸੁਭਾਅ ਝੋਟੀ ਦਾ ਜਮੀ ਬਰਫ਼ ਵਰਗਾ ਆ ਗਿਆ, ਠੰਡਾ। ਇੱਥੋਂ ਦਿਖਾਈ ਗਰੀ ਆਰਡਰ ਨੇੜੇ ਲੱਗ ਇਹਦਾ, ਇਹ ਇੱਥੋਂ ਆਰਡਰ ਦਿਖਾ ਦੇ ਇਹਦਾ।
ਬਾਹਲੀ ਨਿੱਘੀ ਹੈ ਜੀ। ਆਹ ਦੇਖੋ,
ਤੇ ਝੋਟੀ ਪਰਲੀ ਵੀ ਠੰਡੀ ਆ, ਇਹੀ ਜੀ ਗੱਲ ਨਹੀਂ ਵੀ ਉਹ ਥੋੜਾ ਸਾਡੇ ਕਈ ਵਾਰੀ ਸਮਾਨ ਤੋਂ ਪਸ਼ੂ ਡਰ ਜਾਂਦਾ।
ਉਹ ਦੇਖੋ, ਇਹ ਚੀਜ਼ਾਂ ਨੇ ਜੀ ਹਰਿਆਣੇ ਦੀਆਂ। ਕੈਮਰੇ ਤੋਂ ਕਈ ਵਾਰੀ ਉਹ ਹੋ ਜਾਂਦਾ ਜੀ ਪਸ਼ੂ ਪਤਾ ਜਮੀ।
ਹਾਂ, ਆਰਡਰ ਦਾ ਸਾਈਜ਼ ਬਹੁਤ ਸੋਹਣਾ ਕੱਟੀ ਦਾ। ਤੇ ਇਹ ਮਿਲੂਗੀ 1 ਲੱਖ ਤੇ 45 ਦੀ। ਨਾਲ ਇਹਦੇ ਆ ਗਈ ਬੂਰੀ ਕੱਟੀ।
ਹਾਂਜੀ,
ਤੇ ਹੁਣ ਮਾਰਦੇ ਗਰੀ ਆ 3 ਨੰਬਰ ਵਾਲੀ ਬੱਚੀ ਤੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਜੀ ਬੱਚੀ ਦਾ।
ਇਹ ਵੀ ਤੋੜ ਦੋ ਜੀ ਖੋਲ ਕੇ।
ਇੱਧਰ ਕਰ ਦੇ।
ਇਹਦਾ ਸੂਆ ਦੂਜਾ ਬਾਈ, ਇਹਦਾ ਸੂਆ ਆ ਗਿਆ ਦੂਜਾ।
ਦੂਜਾ ਜੀ, ਦੂਜਾ। ਤੋਰ ਦੇ, ਤੋਰ ਤੇ ਲਿਆ।
ਤੋੜ ਦੋ ਜੀ ਖੋਲ ਕੇ। ਇਹ ਕਿੰਨੇ ਕੁ ਦਿਨ ਕੱਢਦੀ ਆ ਲੱਕੀ?
ਇਹਦੇ 16 ਤਰੀਕ ਨੂੰ ਦਿਨ ਪੂਰੇ ਨੇ ਗੁਰੀ।
16 ਨੂੰ।
ਹਾਂ ਬਾਈ, ਹੌਲੀ।
ਅੱਜ ਮੇਰਾ ਖਿਆਲ ਆ 10 ਹੈ ਜੀ, 9 ਹੋ ਗਈ।
9 ਤਰੀਕ ਹੋ ਗਈ ਜੀ, 9 ਤਰੀਕ ਹੋ ਗਈ, 12-13 ਦਿਨ ਮਤਲਬ ਵੱਛੀ ਨੇ ਮੰਨ ਕੇ ਲਓ ਜੀ ਵੀ ਕੱਢਣੇ ਨੇ ਹੈਗੇ।
ਵੱਛੀ ਸ਼ਕੀਨ ਇਹ ਵੀ ਫੁੱਲ ਆ ਤੇ ਪ੍ਰਿੰਟ ਵੀ ਸੋਹਣਾ ਤੇ ਆਰਡਰ ਸੱਜਣੋ ਇਹ ਰੱਖੂਗੀ ਜਿਵੇਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ ਫਿਕਸ ਜਮਾ।
ਹਾਂਜੀ ਹਾਂ,
ਆਰਡਰ ਸੋਹਣਾ ਬਣਾਊਗੀ। ਤੇ ਪਹਿਲਣ ਦਾ ਲੱਕੀ ਕੀ ਦੱਸਿਆ ਰਿਕਾਰਡ ਆ ਦੁੱਧ ਦਾ?
22 ਕਿਲੋ ਜੀ।
22 ਕਿਲੋ ਦਾ।
ਹਾਂ ਜੀ, ਐਤਕੀ 28-27 ਕਿਲੋ ਤੋਂ ਪਾਣਾ ਚਾਹੀਦਾ ਮੇਰੇ ਹਿਸਾਬ ਨਾਲ ਵੱਛੀ ਨੂੰ, ਬਰੀਕ ਬਹੁਤ ਹੈ ਜੀ,
ਐਤਕੀ ਫਿਰ ਕਿੰਨਾ ਚਵਾ ਦਿੰਦਾ? ਠੀਕ ਹੈ ਗੱਲ। ਦੁੱਧ ਤਾਂ 25 ਪਾ ਦੇ, 25 ਵੀ ਬਹੁਤ ਆ।
ਬਹੁਤ ਦੂਰ ਹੁੰਦਾ ਜੀ।
ਹਾਂ, 25 ਕਿਲੋ ਦੁੱਧ ਵੀ ਬਹੁਤ ਹੋ ਜਾਂਦਾ।
ਬਾਕੀ ਅਗਲੇ ਦੀ ਸੇਵਾ ਤੇ ਜੀ ਅੱਗੇ।
ਪਰ ਇੱਕ ਗੱਲ ਹੋਰ ਦੱਸਦਾ ਨਾ ਵੀ ਦਿਨ ਬਾਈ ਕਹਿੰਦਾ ਕਈ ਕੱਢਦੀ ਆ, ਆਰਡਰ ਦੀ ਸ਼ੇਪ ਸੋਹਣੀ ਆ ਇਹਦੀ, ਥਣ ਦਾ ਸਾਈਜ਼ ਵੀ ਸੋਹਣਾ ਹੈ ਤੇ ਆਰਡਰ ਦੀ ਸ਼ੇਪ ਵੀ ਸੋਹਣੀ ਹੈ ਤੇ ਪ੍ਰਿੰਟ ਵੀ ਇਹਦਾ ਬਾਕਮਾਲ ਆ ਵੱਛੀ ਦਾ, ਜਾਤ ਕੁਆਲਿਟੀ ਚੰਗੀ ਆ ਗਈ ਇਹ 'ਚ।
ਠੰਡੀ ਹੈ ਜੀ, ਬਿਲਕੁਲ ਠੰਡੀ ਹੈ। ਇਹਦੇ ਗੁਰੂ ਦੇਖੀ ਕਿੰਨਾ ਸੌ ਪਿਆ, ਦੇਖ ਬਰੀਕ ਦੇਖੋ ਕਿੰਨੀ ਜਮੀ ਲੈਣ ਦੇਣ ਵਾਲੀ ਗੱਲ ਹੋਊ ਗੁਰੂ, ਇਹ ਚੋਂ ਅਗਲਾ ਜੇ ਕਦੇ ਪਹੁੰਚ ਪਹੁੰਚ ਵੀ ਨਹੀਂ ਹੋਣੀ, 85,000 ਦੀ ਦੇਣੀ ਆ, ਹਾਂ ਜਾਂ ਨਾ ਬਸ।
ਇਹਦੇ ਲੱਕੀ ਪੈਸੇ ਕਿੰਨੇ ਲੈ ਲਾਂਗੇ ਆਪਾਂ? 25 ਕਿਲੋ ਦੁੱਧ ਨਾਲ।
ਹਾਂਜੀ ਹਾਂ,
ਹਾਂ, ਇਹ ਬਾਈ ਕਹਿੰਦਾ ਦੇਣੀ ਆ 85 ਦੀ। ਕੱਦ ਵੱਛੀ ਦਾ ਚੰਗਾ, ਲੰਬਾਈ ਵੀ ਚੰਗੀ ਆ ਤੇ ਗਹਿਰੀ ਅਗਲੇ ਬੰਨਿਓ ਵੀ ਦਿਖਾ ਦੀ ਆਰਡਰ ਨੇੜੇ ਲਾ ਕੇ ਓਏ, ਅਗਲੇ ਬੰਨਿਓ ਦਿਖਾ ਦੀ ਹਰੇਕ ਪੱਖ ਤੋਂ। ਥਣ ਦਾ ਸਾਈਜ਼ ਵੀ ਸੋਹਣਾ ਤੇ ਆਰਡਰ ਦਾ ਸਾਈਜ਼ ਵੀ ਸੁੱਖ ਨਾਲ ਸੋਹਣਾ ਬਣਾਊਗੀ, ਸ਼ੇਪ ਸੋਹਣੀ ਆਰਡਰ ਦੀ। ਇਹ ਦੇਵਾਂਗੇ ਬਾਈ ਕਿੰਨੇ ਦੀ?
85,000 ਦੀ ਜੀ।
ਇਹ 85 ਦੇ ਦਾਂਗੇ ਬਾਈ ਕਹਿੰਦਾ, ਮਾਨਤਾਨ ਉਹ ਚੋਂ ਕਰ ਦਾਂਗੇ। ਇੱਥੋਂ ਗਹਿਰੀ ਦੀ ਫੇਸ ਕੁਆਲਿਟੀ ਤੇ ਮਾਰਦੇ। ਸੂਆ ਓਰੀਜਨਲ ਦੂਜਾ ਆ ਗਿਆ। ਨੰਬਰ ਬੋਲ ਦਿਓ ਜੀ।
62396 ਜੀ, 08892 ਜੀ।
ਹਾਂਜੀ, 62396 08892। ਇਹ ਤਿੰਨੇ ਪਸ਼ੂਆਂ ਚੋਂ ਜਿਹੜਾ ਵੀ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।